ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਅੰਮ੍ਰਿਤਸਰ ਆ ਰਹੇ ਹਨ। ਉਹ ਸਭ ਤੋਂ ਪਹਿਲਾਂ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣਗੇ, ਪਰ ਹਰਮੰਦਰ ਸਾਹਿਬ ਉਹਨਾਂ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਇੱਕ ਅਜਿਹੇ ਲੀਡਰ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਸੀ, ਜੱਸੀ ਜਸਰਾਜ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਕੀ ਮਕਸਦ ਹੈ ਤੁਹਾਡਾ ਇੱਥੇ ਉਹਨਾਂ ਤੋਂ ਵੀ ਪਹਿਲਾਂ ਪਹੁੰਚਣ ਦਾ।
ਦੇਖੋ, ਦਰਬਾਰ ਸਾਹਿਬ ਅਕਾਲ ਤਖਤ ਸਿੱਖਾਂ ਦੀ ਪਾਰਲੀਮੈਂਟ ਹੈ ਤੇ ਮੈਨੂੰ ਅੱਠ ਅਪ੍ਰੈਲ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ ਬਿਨਾਂ ਕੋਈ ਕਾਰਨ ਦੱਸੇ, ਬਿਨਾਂ ਕੋਈ ਨੋਟਿਸ ਦਿੱਤੇ। ਦਸ ਅਪ੍ਰੈਲ ਨੂੰ ਮੈਂ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਜਦੋਂ ਅਰਵਿੰਦ ਕੇਜਰੀਵਾਲ ਨੇ ਮੇਰੇ ਫੋਨ ਮੈਸੇजेस ਦਾ ਜਵਾਬ ਨਹੀਂ ਦਿੱਤਾ, ਉਹਨਾਂ ਦੇ ਸੈਕਟਰੀ ਨੇ ਜਵਾਬ ਨਹੀਂ ਦਿੱਤਾ, ਮੇਲਾਂ ਦਾ ਜਵਾਬ ਨਹੀਂ ਦਿੱਤਾ, ਤੇ ਫਿਰ ਮੈਂ ਰਕਾਬਗੰਜ ਸਾਹਿਬ ਤੋਂ ਵੀਡੀਓ ਪਾਈ ਸੀ ਕਿ ਕੇਜਰੀਵਾਲ ਸਾਹਿਬ, ਅਸੀਂ ਵੀ ਤੁਹਾਨੂੰ ਬਰਾਬਰ ਦਾ ਸੀਐਮ ਉੱਥੇ ਬਣਾਉਣ ਲਈ ਯੋਗਦਾਨ ਪਾਇਆ, ਬਟ ਤੁਸੀਂ ਕੋਈ ਕੋਈ ਬਿਨਾਂ ਕਾਰਨ ਦੱਸੇ ਸਾਨੂੰ ਕੱਢਤਾ। ਵੀ ਤੁਸੀਂ ਮੇਰੇ ਨਾਲ ਦਰਬਾਰ ਸਾਹਿਬ ਸਾਡੀ ਸਿੱਖਾਂ ਦੀ ਪਾਰਲੀਮੈਂਟ ਚ ਆ ਕੇ ਡਿਬੇਟ ਕਰ ਲਓ ਇਸ ਗੱਲ ਤੇ, ਤੁਸੀਂ ਪ੍ਰੂਫ ਦੇ ਦਿਓ, ਸਬੂਤ ਦੇ ਦਿਓ ਪੂਰੇ ਪੰਜਾਬੀਆਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਜੱਸੀ ਦੇ ਗੁਨਾਹ ਕੀ ਹੈ ਜਿਹਦੇ ਕਰਕੇ ਕੱਢਿਆ ਗਿਆ। ਜੇ ਮੇਰਾ ਕੋਈ ਗੁਨਾਹ ਸਾਬਤ ਹੋ ਜਾਂਦਾ ਤਾਂ ਜਿੱਥੇ ਮਰਜ਼ੀ ਫਾਂਸੀ ਲਾ ਦਿਓ, ਪਰ ਜੇ ਸੱਚ ਬੋਲਣਾ ਮੇਰਾ ਗੁਨਾਹ ਆ ਤਾਂ ਸੱਚ ਨੂੰ ਆਪਾਂ ਕਿੰਨਾ ਕਿਹੜੇ ਡਿਸਪਲਿਨ 'ਚ ਰੱਖੀਏ? ਸੱਚ ਸੱਚ ਰਹੂਗਾ। ਕਦੀ ਕਿਸੇ ਦੁਕਾਨ ਤੋਂ ਢਾਈ ਸੌ ਗ੍ਰਾਮ ਸੱਚ, ਤਿੰਨ ਕਿਲੋ ਸੱਚ ਜਾਂ ਤਿੰਨ ਕੁਇੰਟਲ ਸੱਚ ਨਹੀਂ ਮਿਲਦਾ।
ਜਦੋਂ ਜਦੋਂ
ਸੱਚ ਨੇ ਸੱਚ ਆ, ਉਹਦੀ ਕੋਈ ਮਾਤਰਾ ਨਹੀਂ ਹੁੰਦੀ। ਤੇ ਅਸੀਂ ਸੱਚ ਹੀ ਬੋਲਿਆ ਸੀ ਕਿ ਮਨਪ੍ਰੀਤ ਬਾਦਲ ਨੂੰ ਭਾਈ ਇਹ ਪਾਰਟੀ 'ਚ ਨਾ ਲਓ। ਅਸੀਂ ਸੱਚ ਹੀ ਬੋਲਿਆ ਸੀ ਵੀ ਗੁਰਪ੍ਰੀਤ ਭੱਟੀ ਨੂੰ ਪਾਰਟੀ 'ਚ ਨਾ ਲਓ। ਅਸੀਂ ਜਿਹੜੇ ਜਿਹੜੇ ਕੋਈ ਹੋਰ ਕਰਪਟ ਬੰਦੇ ਤੁਸੀਂ ਪਾਰਟੀ ਸ਼ਾਮਲ ਕਰਾ ਰਹੇ ਸੀ ਬਿਨਾਂ ਸਾਨੂੰ ਕੰਸਲਟ ਕੀਤੇ, ਅਸੀਂ ਵੀ ਆਮ ਆਦਮੀ ਪਾਰਟੀ ਦੇ ਲੀਡਰ ਹਾਂ, ਅਸੀਂ ਵੀ ਤੁਹਾਡੇ ਬਰਾਬਰ ਦੀ ਸੀਟ ਬਠਿੰਡੇ ਲੜੀ ਹੈ, ਤੁਹਾਡੀ ਸਪੋਰਟ ਤੋਂ ਬਿਨਾਂ ਲੜੀ ਹੈ, ਤੇ ਫਿਰ ਤੁਸੀਂ ਸਾਨੂੰ ਕਿਉਂ ਨਹੀਂ ਪੁੱਛਦੇ? ਸਾਨੂੰ ਵੀ ਘੱਟੋ ਘੱਟ ਪੁੱਛੋ ਤੇ ਸਹੀ। ਤੁਹਾਡੇ ਦੁਰਗੇਸ਼, ਸੰਜੇ ਸਿੰਘ ਉਹ ਕੌਣ ਹੁੰਦੇ ਆ? ਕੀ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ 'ਚ ਆਏ ਸੀ? ਕੋਈ ਨਹੀਂ ਇੱਥੇ ਆਇਆ। ਜੇ ਰੱਬ ਨਾ ਕਰੇ ਕਿ ਇੱਥੇ ਚਾਰ ਐਮਪੀ ਨਾ ਆਉਂਦੇ ਪੰਜਾਬ ਦੇ ਵਿੱਚ, ਤੇ ਕੀ ਕਿਸੇ ਦੁਰਗੇਸ਼ ਨੇ, ਕਿਸੇ ਸੰਜੇ ਸਿੰਘ ਨੇ, ਈਵਨ ਅਰਵਿੰਦ ਕੇਜਰੀਵਾਲ ਜਾਂ ਕਿਸੇ ਹੋਰ ਲੀਡਰ ਨੇ ਇੱਥੇ ਪੁੱਛਣਾ ਸੀ ਵੀ ਪੰਜਾਬ 'ਚ ਚਿੱਟਾ ਕੌਣ ਵੇਚਦਾ? ਕਦੀ ਕਿਸੇ ਨੇ ਪੁੱਛਣਾ ਸੀ ਪੰਜਾਬ 'ਚ ਖੁਦਕੁਸ਼ੀਆਂ ਕਿਉਂ ਹੁੰਦੀਆਂ? ਕਦੀ ਕਿਸੇ ਨੇ ਪੁੱਛਣਾ ਸੀ ਵੀ ਬੱਚਿਆਂ ਤੇ ਪਰਚੇ ਕਿਉਂ ਹੁੰਦੇ, ਨਸ਼ਿਆਂ 'ਚ ਕਿਉਂ ਲੱਗ ਗਿਆ ਪੰਜਾਬ? ਕਿਸੇ ਨੂੰ ਯਾਦ ਨਹੀਂ ਸੀ ਆਉਣੀ। ਇਹ ਤਾਂ ਪੰਜਾਬੀਆਂ ਨੂੰ ਤੁਸੀਂ ਪੰਜਾਬ ਤਾਂ ਆ ਰਹੇ ਹੋ ਕਿਉਂਕਿ ਅਸੀਂ ਗਰਾਊਂਡ ਤਿਆਰ ਕੀਤਾ, ਆਪਣੀਆਂ ਜਾਨਾਂ ਖਤਰੇ 'ਚ ਪਾ ਕੇ, ਆਪਣਾ ਪੈਸਾ ਦਾਅ ਤੇ ਲਾ ਕੇ, ਆਪਣੇ ਪਰਿਵਾਰ ਦਾ ਸੁੱਖ ਸ਼ਾਂਤੀ ਖਤਰੇ 'ਚ ਪਾ ਕੇ ਤਾਂ ਤੁਸੀਂ ਆਏ ਹੋ। ਪਰ ਅੱਜ ਤੁਹਾਡੀ ਚੱਲੇਗੀ ਦਿੱਲੀ ਵਾਲਿਆਂ ਦੀ ਤੇ ਪੰਜਾਬੀਆਂ ਦੀ ਸੁਣੀ ਜਾਏਗੀ, ਸੁਣੀ ਨਹੀਂ ਜਾਏਗੀ, ਇਹ ਬੇਇਨਸਾਫੀ ਹੈ।
ਕੀ ਤੁਸੀਂ ਉਹਨਾਂ ਨੂੰ ਮਿਲ ਕੇ ਕੀ ਗੱਲ ਕਰਨੀ ਚਾਹੁੰਦੇ ਹੋ? ਕੀ ਤੁਸੀਂ ਵਾਪਸ ਪਾਰਟੀ 'ਚ ਆਉਣਾ ਚਾਹੁੰਦੇ ਹੋ?
ਦੇਖੋ, ਉਹ ਤਾਂ ਉਹਨਾਂ ਤੇ ਹੈ। ਪਹਿਲੀ ਗੱਲ ਤਾਂ ਹੈ ਕਿ ਜਦੋਂ ਤੁਹਾਨੂੰ ਇੱਕ ਤਾਂ ਹੁੰਦਾ ਵੀ ਤੁਹਾਡੀ ਇਹੀ ਨੌਕਰੀ ਕਰਦੇ ਹੁੰਦੇ, ਤੁਸੀਂ ਸਾਨੂੰ ਪੈਸੇ ਦਿੰਦੇ ਹੁੰਦੇ, ਤੁਸੀਂ ਨੌਕਰੀ ਚੋਂ ਕੱਢ ਜਾਂਦੇ, ਭਾਈ ਤੁਹਾਡੀ ਜਗੀਰ ਸੀ, ਅਸੀਂ ਬਾਹਰ ਚੱਲ ਜਾਂਦੇ, ਕੀ ਕਰ ਸਕਦੇ ਮਾਲ ਮਾਲਕਾਂ ਦਾ। ਪਰ ਇਹ ਆਮ ਆਦਮੀਆਂ ਦੀ ਪਾਰਟੀ ਹੈ ਤੇ ਰੱਬ ਦੀ ਮਿਹਰ ਨਾਲ ਸਾਨੂੰ ਪੰਦਰਾਂ ਸਾਲ ਲੱਗਿਆ ਜੱਸੀ ਜਸਰਾਜ ਬਣਨ ਨੂੰ। ਅਸੀਂ ਜਿਹੜੇ ਸਾਡੇ ਲੱਖਾਂ ਹੀ ਸਮਰਥਕ ਫੈਨ ਸੀ, ਚਾਹੇ ਉਹ ਬੀਜੇਪੀ ਕਰਕੇ, ਚਾਹੇ ਅਕਾਲੀ ਦਲ, ਚਾਹੇ ਕਾਂਗਰਸ ਦੇ, ਜਿਹੜੇ ਮੇਰੇ ਗੀਤ ਸੁਣਦੇ ਮੈਨੂੰ ਪਸੰਦ ਕਰਦੇ ਸੀ, ਜਿਹੜੇ ਮੇਰੀਆਂ ਫਿਲਮਾਂ ਪਸੰਦ ਕਰਦੇ ਸੀ, ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਜ਼ਿੰਦਾਬਾਦ ਹੈ। ਅਸੀਂ ਤੁਹਾਡੀ ਕੇਜਰੀਵਾਲ ਸਾਹਿਬ ਸੋਚ ਦੇ ਨਾਲ ਪ੍ਰਭਾਵਿਤ ਸੀ।
ਅੱਜ ਤੁਸੀਂ ਬਿਨਾਂ ਕਾਰਨ ਦੱਸੇ ਸਾਨੂੰ ਕੱਢ ਰਹੇ ਹੋ, ਤੇ ਕੀ ਅਸੀਂ ਕਿਉਂ ਨਾ ਕਿਆਸ ਅਰਾਈ ਲਾਈਏ ਕਿ ਆਉਣ ਵਾਲੇ ਕੱਲ੍ਹ 'ਚ ਤੁਸੀਂ ਜਿਹਨੂੰ ਵੀ ਕੋਈ ਸੱਚ ਦੀ ਆਵਾਜ਼ ਬੁਲੰਦ ਕਰੇਗੇ, ਉਹਦਾ ਗਲਾ ਘੋਟ ਦੋਗੇ। ਸੋ ਅਸੀਂ ਪਾਰਟੀ ਦੇ ਵਿੱਚ ਆਉਣਾ ਜਾਂ ਨਾ ਆਉਣਾ, that's different thing, because ਅਸੀਂ ਪੋਲਿਟਿਕਸ ਚੋਂ ਹੈ ਨਹੀਂ। ਅਸੀਂ ਅਗਰ ਚਾਪਲੂਸੀ ਕਰਕੇ, ਚਮਚਾਗਿਰੀ ਕਰਕੇ ਐਦਾਂ ਅੱਖਾਂ ਕਰ ਲੈਂਦੇ ਵੀ ਅਸੀਂ ਪਾਪ ਹੁੰਦਾ ਨਹੀਂ ਦੇਖਿਆ, ਅਸੀਂ ਕੋਈ ਪਾਪੀ ਬੰਦਾ ਆਮ ਆਦਮੀ ਪਾਰਟੀ 'ਚ ਵੜਦਾ ਨਹੀਂ ਦੇਖਿਆ, ਤੇ ਉਹ ਤਾਂ ਸਾਰੇ ਕਰ ਹੀ ਰਹੇ ਆ। ਤੇ ਮੈਨੂੰ ਵੀ ਤੁਸੀਂ ਐਮਐਲਏ ਦੀ ਟਿਕਟ ਕਹਿੰਦੇ ਸੀ, ਮੈਨੂੰ ਵੀ ਮੰਤਰੀ ਪਦ ਦਾ ਅਹੁਦਾ ਕਹਿੰਦੇ ਸੀ। ਆ ਬਾਬੇ ਦੇ ਦਰ ਤੇ ਖੜੇ ਆ ਇੱਥੇ ਦਰਬਾਰ ਸਾਹਿਬ ਵਿਖੇ। ਅਸੀਂ ਮੇਲਾਂ ਦੇ ਵਿੱਚ ਲਿਖਿਆ ਹੋਇਆ, ਈਮੇਲਸ ਦੇ ਵਿੱਚ, ਐਮਪੀ, ਐਮਐਲਏ ਜਾਂ ਉਹਦੇ ਪਿੱਛੇ ਕਦੀ ਚਮਚਾ ਚਮਚਾਗਿਰੀ ਚਾਪਲੂਸੀ ਨਹੀਂ ਕਰੂੰਗਾ। ਸੱਚ ਸੱਚ ਰਹੂਗਾ, ਸੱਚ ਕੌੜਾ ਹੋਊਗਾ।
ਕੀ ਤੁਹਾਨੂੰ ਲੱਗਦਾ ਕਿ ਉਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਲਿਆ ਜਾ ਰਿਹਾ ਜਾਂ ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਜੋ ਚਮਚਾਗਿਰੀ ਕਰ ਰਹੇ ਆ?
ਬਹੁਤ ਲੋਕ ਐਸੇ ਨੇ ਜਿਹੜੇ ਡਿਜ਼ਰਵ ਨਹੀਂ ਕਰਦੇ, ਪਰ ਉਹਨਾਂ ਨੂੰ ਉੱਚੇ ਅਹੁਦੇ ਦਿੱਤੇ ਗਏ ਆ ਕਿਉਂਕਿ ਉਹ ਪੂੰਛ ਬਹੁਤ ਸੋਹਣੀ ਮਾਰਦੇ ਆ। ਤੇ ਸਾਨੂੰ ਅੱਜ ਜਿਹੜਾ ਪਹਿਲਾ ਲੋਟ ਹੈ ਘੱਟੋ ਘੱਟ ਆਮ ਆਦਮੀ ਪਾਰਟੀ ਦਾ, ਜੇ ਅਰਵਿੰਦ ਕੇਜਰੀਵਾਲ ਸਾਹਿਬ ਆਪ ਮੁੱਖ ਮੰਤਰੀ, ਉਹਨਾਂ ਦੇ ਜਿਗਰੀ ਯਾਰ, ਉਹਨਾਂ ਦੇ ਪੁਰਾਣੇ ਸਮਰਥਕ, ਉਹਨਾਂ ਦੇ ਸਾਥੀ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ, ਕੁਮਾਰ ਵਿਸ਼ਵਾਸ ਵੀ ਉੱਥੇ ਹੀ ਨੇ, ਸੰਜੇ ਸਿੰਘ ਵੀ ਉੱਥੇ ਹੀ ਹੈ, ਦੁਰਗੇਸ਼ ਪਾਠਕ, ਦਲੀਪ ਪਾਂਡੇ, ਆਸ਼ੂਤੋਸ਼, ਤੁਸੀਂ ਆਪਣੀ ਕੋਟਰੀ ਕੋਈ ਨਹੀਂ ਅਲੱਗ ਕੀਤੀ। ਪੰਜਾਬ ਦੇ ਵਿੱਚ ਡਾਕਟਰ ਗਾਂਧੀ ਐਮਪੀ ਦੀ ਸੀਟ ਲੜੇ, ਜਿੱਤੇ, ਬਾਹਰ ਨੇ। ਡਾਕਟਰ ਦਲਜੀਤ ਸਿੰਘ ਬਾਹਰ ਨੇ, ਖਾਲਸਾ ਹਰਿੰਦਰ ਸਿੰਘ ਖਾਲਸਾ ਜੀ ਉਹ ਬਾਹਰ ਨੇ, ਜੱਸੀ ਜਸਰਾਜ ਬਾਹਰ ਹੈ। ਤੁਸੀਂ ਸਾਨੂੰ ਤਾਂ ਇੱਕ ਮਿੰਟ ਲਾਇਆ ਬਾਹਰ ਕੱਢਣ ਨੂੰ, ਪਰ ਆਪ ਉੱਥੇ ਕਿਸੇ ਨੇ ਵੀ ਕੋਈ ਨਾ ਗੱਦੀ ਛੱਡੀ ਹੈ ਤੁਸੀਂ ਤੇ ਨਾ ਕਿਸੇ ਨੇ ਸੱਤਾ ਦਾ ਲਾਲਚ ਛੱਡਿਆ। ਜੇ ਸਾਡੇ ਤੇ ਤੁਸੀਂ ਦਿੱਲੀ ਵਾਲੇ ਹੁਕਮ ਚਲਾਉਂਦੇ ਹੋ, ਇਹ ਪੰਜਾਬੀਆਂ ਨੇ ਤੇਤੀ ਲੱਖ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ, ਵੈਂਟੀਲੇਟਰ ਤੇ ਪਈ ਆਮ ਆਦਮੀ ਪਾਰਟੀ ਨੂੰ ਸਾਹ ਦਿੱਤੇ ਨੇ। ਚਾਰ ਐਮਪੀ ਪੰਜਾਬੀਆਂ ਨੇ ਦਿੱਤੇ ਨੇ, ਤੇ ਜੇ ਪੰਜਾਬੀਆਂ ਨੇ ਦਿੱਤੇ ਆ ਤਾਂ ਪੰਜਾਬੀ ਦਿੱਲੀ ਦੇ ਬਰਾਬਰ ਹੋ ਗਏ, ਇਕੁਅਲ। ਅੱਜ ਦਿੱਲੀ ਆਪਣੇ ਆਪ ਨੂੰ ਇੱਥੇ ਕਿਉਂ ਸੋਚਦੀ ਹੈ? ਇਹੀ ਸੋਨੀਆ ਗਾਂਧੀ ਹੋਰੀ ਸੋਚਦੇ ਅਸੀਂ ਵੱਡੇ ਆ, ਪੰਜਾਬ ਦੇ ਲੀਡਰ ਕਾਂਗਰਸ ਦੇ ਛੋਟੇ ਨੇ। ਇਹੀ ਉੱਥੇ ਬੀਜੇਪੀ ਵਾਲੇ ਸੋਚਦੇ ਅਸੀਂ ਵੱਡੇ ਆ ਤੇ ਇੱਥੇ ਜਿਹੜੇ ਅਕਾਲੀ ਦਲ ਜਾਂ ਬੀਜੇਪੀ ਵਾਲੇ ਲੀਡਰ ਛੋਟੇ ਆ। ਆਹੀ ਕੇਜਰੀਵਾਲ ਸਾਹਿਬ ਦੀ ਉੱਥੇ ਕੋਟਰੀ ਸੋਚਦੀ ਅਸੀਂ ਵੱਡੇ ਆ, ਤੇ ਆ ਜਿਹੜੇ ਥੱਲੇ ਫੂਲਕਾ ਸਾਹਿਬ ਵਰਗੇ ਬੱਤੀ ਸਾਲ ਦਾ ਜਿਨ੍ਹਾਂ ਦਾ ਇਤਿਹਾਸ ਹੈ, ਉਹ ਸਾਰੇ ਛੋਟੇ ਨੇ। ਅਸੀਂ ਤੁਹਾਡੇ ਬਰਾਬਰ ਆ। ਅਸੀਂ ਆਮ ਆਦਮੀ ਪਾਰਟੀ ਨੂੰ ਅੱਜ ਜਿੰਨੀ ਪੰਜਾਬ ਦੀ ਲੋੜ ਹੈ, ਓਨੀ ਹੀ ਲੋੜ ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਲੋੜ ਹੈ। ਤਾਂ ਫਿਰ ਤੁਸੀਂ ਸਾਡੇ ਉੱਤੇ ਸਿਰ ਤੇ ਕਿਉਂ ਬਹਿੰਦੇ ਹੋ? ਸਾਨੂੰ ਬਰਾਬਰ ਦਾ ਹੱਕ ਦਿਓ, ਸਾਡੇ ਨਾਲ ਇਨਜਸਟਿਸ ਨਾ ਕਰੋ।
ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਤੀਜਾ ਜੋ ਵਿਕਲਪ ਹੈ ਜਾਂ ਤੀਜੀ ਜਿਹੜੀ ਪਾਰਟੀ ਹੈ ਉਹ ਆਮ ਆਦਮੀ ਪਾਰਟੀ, ਉਹ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਹੈ ਜਾਂ ਆ ਕੇ ਉਹ ਪੰਜਾਬ ਦਾ ਕੋਈ ਸੁਧਾਰ ਕਰ ਸਕਦੀ ਹੈ, ਜੇਕਰ ਇਹੀ ਲੋਕ ਆਉਂਦੇ ਆ ਪੰਜਾਬ ਦੇ ਵਿੱਚ ਸੱਤਾ 'ਚ?
ਦੇਖੋ, ਜੇ ਸੱਚੇ ਸੁੱਚੇ ਲੋਕਾਂ ਦੀ ਆਮ ਆਦਮੀ ਪਾਰਟੀ ਆਉਂਦੀ ਹੈ, ਉਹੀ ਅਸੂਲਾਂ ਵਾਲੀ ਆਮ ਆਦਮੀ ਪਾਰਟੀ ਜਿਹਦਾ ਕਰਪਸ਼ਨ ਮੁੱਦਾ ਸੀ, ਜਿਹਦੇ ਚ ਆਮ ਆਦਮੀਆਂ ਨੂੰ ਕਿਹਾ ਗਿਆ ਸੀਗਾ ਕਿ आज तक कभी भी आम आदमियों के बच्चे एम एल ए क्यों नहीं बने? ਕੇਜਰੀਵਾਲ ਸਾਹਿਬ ਕਹਿੰਦੇ ਸੀ, ਹਮ हमने बनाए, हम बनाएंगे। ਅੱਜ ਖਾਸ ਆਦਮੀਆਂ ਦੇ, ਕਾਂਗਰਸੀਆਂ, ਅਕਾਲੀਆਂ ਦੇ ਬੰਦੇ ਲੈ ਕੇ ਟੌਪ ਮੋਸਟ ਪੋਸਟਾਂ ਤੇ ਆਮ ਆਦਮੀ ਦੀਆਂ ਤੇ ਬਿਠਾ ਦਿੱਤੇ ਸੰਜੇ ਸਿੰਘ ਨੇ। ਦੱਸੋ ਵੀ ਭਾਈ, ਕਿਹੜੀ ਐਸਾ ਕੀ ਉਹਨਾਂ ਨੇ ਦੇ ਦਿੱਤਾ ਤੁਹਾਨੂੰ? ਕਿਹੜੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾਤੇ ਉਹਨਾਂ ਨੇ? ਕੀ ਐਸਾ ਕਰਤਾ ਸਮਾਜ ਦੀ ਭਲਾਈ? ਜਿਹੜੇ ਵਲੰਟੀਅਰ, ਜਿਨ੍ਹਾਂ ਦੇ ਹਾਰਟ ਦੇ ਆਪਰੇਸ਼ਨ ਹੋ ਗਏ ਆਮ ਆਦਮੀ ਪਾਰਟੀ ਲਈ ਕੰਮ ਕਰਦਿਆਂ ਦੇ, ਜਿਨ੍ਹਾਂ ਦੀਆਂ ਨਿਊਰੋ ਸਰਜਰੀਆਂ ਹੋਈਆਂ ਪੇਨ ਕਿਲਰ ਕਿਲਰ ਖਾ ਖਾ ਕੇ ਆਮ ਆਦਮੀ ਪਾਰਟੀ ਜ਼ਿੰਦਾਬਾਦ ਕੀਤੀ, ਜਿਨ੍ਹਾਂ ਨੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੂੰ ਕਾਲੀਆਂ ਝੰਡੀਆਂ ਦਿਖਾਈਆਂ, ਉਹ ਬੰਦੇ ਅੱਜ ਸਾਰੇ ਪਿੱਛੇ ਆ ਤੇ ਮੌਕਾ ਪ੍ਰਸਤ, ਚਾਪਲੂਸ, ਅਕਾਲੀ, ਕਾਂਗਰਸੀ ਤੇ ਧਨਾਢ ਉਹ ਸਾਰੇ ਉੱਚੇ ਅਹੁਦਿਆਂ ਤੇ ਆ। ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੇ। ਕੇਜਰੀਵਾਲ ਸਾਹਿਬ ਨੂੰ ਕਵਾਂਗੇ, ਜਦੋਂ ਸਾਡਾ ਸੱਚ ਵਿਕ ਰਿਹਾ, ਲੋਕ ਪੰਜਾਬੀ ਸੱਚ ਨੂੰ ਵੋਟ ਪਾਉਣ ਨੂੰ ਤਿਆਰ ਆ, ਤੇ ਸਾਨੂੰ ਝੂਠ ਦਾ ਆਸਰਾ ਲੈਣ ਦੀ ਲੋੜ ਨਹੀਂ। ਆਮ ਆਦਮੀ ਪਾਰਟੀ ਇੱਕ ਬਹੁਤ ਚੰਗਾ ਵਿਕਲਪ ਹੈ, ਅਗਰ ਆਪਣੇ ਅਸੂਲਾਂ ਤੋਂ ਨਾ ਭਟਕੇ।
ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਉਹਨਾਂ ਵੱਲੋਂ ਨੌਜਵਾਨਾਂ ਵਾਸਤੇ ਇੱਕ ਖਾਸ ਮੈਨੀਫੈਸਟੋ ਜਾਰੀ ਕੀਤਾ ਜਾ ਰਿਹਾ। ਉਹ ਕਿਹਨਾਂ ਨੌਜਵਾਨਾਂ ਦੀ ਗੱਲ ਕਰ ਰਹੇ ਨੇ? ਜੇਕਰ ਤੁਹਾਡੀ ਗੱਲ ਕਰੀਏ, ਤੁਸੀਂ ਵੀ ਨੌਜਵਾਨ ਹੋ, ਤੁਹਾਡੇ ਨਾਲ ਵੀ ਕਈ ਨੌਜਵਾਨ ਜੁੜੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਸਰਵੇ ਕੀਤਾ ਗਿਆ, ਉਸ ਤੋਂ ਬਾਅਦ ਸਾਰਾ ਜੋ ਨਿਚੋੜ ਕੱਢ ਕੇ ਉਹ ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਨਵੀਆਂ ਜੋ ਚੀਜ਼ਾਂ ਹੋਣਗੀਆਂ ਉਹਦੇ ਵਿੱਚ ਹੋਣਗੀਆਂ। ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਪੰਜਾਬ ਦੇ ਯੂਥ ਨੂੰ ਅਸੈਪਟ ਹੋਣਗੀਆਂ ਜਾਂ ਉਹ ਉਸ ਦੇ ਨਾਲ ਯੂਥ ਜਿਹੜਾ ਆਮ ਆਦਮੀ ਪਾਰਟੀ ਵੱਲ ਝੁਕੇਗਾ?
ਦੇਖੋ, ਇਹੋ ਜਿਹੇ ਮੈਨੀਫੈਸਟੋ ਬਾਕੀਆਂ ਪਾਰਟੀਆਂ ਨੇ ਵੀ ਅੱਜ ਤੱਕ ਬਹੁਤ ਦਿੱਤੇ ਆ। ਆਮ ਆਦਮੀ ਪਾਰਟੀ ਜੋ ਕਹਿੰਦੀ ਸੀ, ਅਗਰ ਉਹ ਡਿਲੀਵਰ ਕਰਦੀ ਆ ਤਾਂ it's very good, but ਜਿਹੜਾ ਯੂਥ ਤੁਹਾਡੇ ਲਈ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ ਚ ਕੁਰਬਾਨ ਹੋਣ ਲਈ, ਮਰਨ ਲਈ ਅਰਵਿੰਦ ਕੇਜਰੀਵਾਲ ਜ਼ਿੰਦਾਬਾਦ ਕਰ ਰਿਹਾ ਸੀ, ਅੱਜ ਉਹ ਯੂਥ ਪਿੱਛੇ ਕਿਉਂ ਸਿੱਟਿਆ ਗਿਆ? ਅੱਜ ਨਵਾਂ ਨਵਾਂ ਤੁਸੀਂ ਜਿਹੜੇ ਕੋਈ ਆ ਰਹੇ ਹੈ ਲੋਲੀਪੌਪ ਦੇ ਕੇ ਆਮ ਆਦਮੀ ਪਾਰਟੀ ਨੂੰ, ਉਹ ਬੰਦੇ ਅੱਗੇ ਕੀਤੇ ਜਾ ਰਹੇ, ਉਹ ਯੂਥ ਦਾ ਖਿਆਲ ਕੌਣ ਰੱਖੇਗਾ? ਦੇਖੋ, ਜਿਹੜਾ ਦਰਖਤ ਆਪਣੀਆਂ ਜੜ੍ਹਾਂ ਭੁੱਲ ਜਾਂਦਾ, ਉਹ ਜ਼ਿਆਦਾ ਦੇਰ ਨਹੀਂ ਟਿਕਦਾ। ਅਸੀਂ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਤੇ ਜਿੰਨੇ ਕੋਈ ਸੱਚੇ ਸੁੱਚੇ ਵਲੰਟੀਅਰ ਆ, ਉਹਨਾਂ ਸਭ ਨੂੰ ਕਹਾਂਗੇ, ਜੇ ਪੰਜਾਬ ਦੀ ਸੁੱਖ ਚਾਹੁੰਦੇ ਹੋ ਤਾਂ ਲਾਲਚ ਛੱਡ ਕੇ, ਚਾਪਲੂਸੀਆਂ ਚਮਚਾਗਿਰੀਆਂ ਛੱਡ ਕੇ, ਡਿਜ਼ਰਵਿੰਗ ਬੰਦੇ ਜਿਹੜੇ ਵਾਕਈ ਪੰਜਾਬ ਦਾ ਭਲਾ ਕਰ ਸਕਦੇ ਆ, ਉਹਨਾਂ ਨੂੰ ਬਣਦਾ ਹੱਕ ਦਿਓ। ਕਿਉਂਕਿ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਜਿਹੜੇ ਡਿਜ਼ਰਵਿੰਗ ਬੰਦੇ ਆ, ਉਹਨਾਂ ਲਈ ਦੂਜੇ ਬੰਦਿਆਂ ਨੂੰ ਜਗ੍ਹਾ ਖਾਲੀ ਕਰ ਦੇਣੀ ਚਾਹੀਦੀ ਹੈ। ਪਰ ਅੱਜ ਡਿਜ਼ਰਵਿੰਗ ਬੰਦੇ ਹੀ ਅਸੀਂ ਪਿੱਛੇ ਹਟਾ ਕੇ ਕਾਂਗਰਸ ਅਕਾਲੀ ਤੋਂ ਬੋਰੋ ਕਰਕੇ ਲੀਡਰ ਲੈ ਰਹੇ ਹਾਂ, ਜਦ ਕਿ ਸਾਨੂੰ ਲੋੜ ਨਹੀਂ। ਕਿ ਅਸੀਂ ਸ਼ੀਲਾ ਦੀਕਸ਼ਿਤ ਦਾ ਮੁੰਡਾ ਜਾਂ ਕੁੜੀ ਲਏ ਸੀ ਦਿੱਲੀ 'ਚ ਆਮ ਆਦਮੀ ਪਾਰਟੀ ਪ੍ਰਚਾਰ ਕਰਨ ਲਈ? ਅਸੀਂ ਸ਼ੀਲਾ ਦੀਕਸ਼ਿਤ ਦੇ ਵਿਰੁੱਧ ਬੋਲਦੇ ਸੀ। ਸਾਨੂੰ ਜੇ ਅਗਰ ਉੱਥੇ ਨਹੀਂ ਲੋੜ ਪਈ ਕਿਸੇ ਉਹਨਾਂ ਵੱਡੇ ਲੀਡਰਾਂ ਦੀ, ਤਾਂ ਫਿਰ ਇੱਥੇ ਬਾਦਲ ਦੇ ਖਾਨਦਾਨ ਦੇ ਕਰੀਬੀ ਜਾਂ ਕਾਂਗਰਸ ਦੇ ਓਐਸਡੀ ਰਹੇ ਹੋਏ ਉਹ ਲੋਕ ਕਿਉਂ ਲਏ ਜਾ ਰਹੇ ਆ?
ਤੁਸੀਂ ਅੱਜ ਉਹਨਾਂ ਨੂੰ ਮਿਲਦੇ ਹੋ, ਜੇਕਰ ਤੁਹਾਡੀ ਕੋਈ ਉਹਨਾਂ ਦੇ ਨਾਲ ਗੱਲ ਹੁੰਦੀ ਆ ਜਾਂ ਨਹੀਂ ਹੁੰਦੀ, ਉਸ ਤੋਂ ਬਾਅਦ ਜੇਕਰ ਅਸੀਂ ਚੋਣਾਂ ਦੀ ਗੱਲ ਕਰੀਏ, ਚੋਣਾਂ ਦੇ ਵਿੱਚ ਤੁਹਾਡੀ ਕੀ ਰਣਨੀਤੀ ਹੋਊਗੀ? ਤੁਸੀਂ ਚੋਣ ਲੜੋਗੇ, ਕਿਸੇ ਹੋਰ ਪਾਰਟੀ ਨੂੰ ਸਮਰਥਨ ਦਿਓਗੇ ਜਾਂ ਆਪਣੀ ਕੋਈ ਪਾਰਟੀ ਬਣਾਓਗੇ?
ਦੇਖੋ, ਆਪਾਂ ਬਾਬਾ ਜੀ ਦੇ ਦਰ ਤੇ ਖੜੇ ਆ।
ਜਦੋਂ ਦੇ ਜੱਸੀ ਜਸਰਾਜ ਬਣਿਆ, ਇੱਥੋਂ ਹੀ ਹੁਕਮ ਲੈ ਕੇ ਤੁਰੇ ਆ। ਆਹੀ ਤੁਹਾਡੇ ਦਰਬਾਰ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਦਸ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਮੈਂ ਬਠਿੰਡੇ ਨਹੀਂ ਆਉਣਾ। ਮੈਂ ਕਿਹਾ ਦਾਤਾ ਕੀ ਕਰਾਂ, ਹੁਕਮ ਆਇਆ ਕਿ ਇਹਨੂੰ ਭਾਣੇ ਨੂੰ ਮਿੱਠਾ ਕਰਕੇ ਮਨ ਅੱਗੇ ਵੱਧ ਚੱਲ। ਅਸੀਂ ਅੱਜ ਤੱਕ ਤੁਸੀਂ ਦੱਸ ਦਿਓ, ਤੁਹਾਡੇ ਏਬੀਪੀ ਤੇ ਜਾਂ ਕਿਸੇ ਨਿਊਜ਼ ਚੈਨਲ ਤੇ ਕਿਸੇ ਮੀਡੀਆ ਨੂੰ ਦੱਸਿਆ ਕਿ ਦਸ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਕਹਿਤਾ ਸੀ ਕੇਜਰੀਵਾਲ ਸਾਹਿਬ ਨੇ ਵੀ ਮੈਂ ਨਹੀਂ ਆਉਣਾ ਬਠਿੰਡੇ? ਅਸੀਂ ਚੁੱਪ ਰਹੇ ਵੀ ਕੋਈ ਗੱਲ ਨਹੀਂ ਦਾਤਾ, ਜੇ ਤੇਰੇ ਦਰ ਤੇ ਕਿਹਾ ਤਾਂ ਤੇਰੇ ਹੱਥ ਡੋਰ ਹੈ। ਸੋ ਸਾਰੀਆਂ ਡੋਰਾਂ ਬਾਬੇ ਦੇ ਹੱਥ ਹੈ। ਅੱਗੇ ਜੋ ਵੀ ਫਿਊਚਰ ਕੋਰਸ ਹੋਊਗਾ, ਜੋ ਬਾਬਾ ਜੀ ਇਸ਼ਾਰਾ ਦੇਣਗੇ, ਜੇ ਇਹੋ ਜਿਹੀ ਗੰਦੀ ਰਾਜਨੀਤੀ ਆ, ਦੂਜੇ ਤਰੀਕੇ ਨਾਲ ਹੀ ਰਾਜਨੀਤੀ ਚੱਲਦੀ ਹੈ, ਉਹਨੂੰ ਉਸ ਹਿਸਾਬ ਨਾਲ ਬਾਬਾ ਜੀ ਦੇ ਇਸ਼ਾਰੇ ਨਾਲ ਜੋ ਹੁਕਮ ਹੋਏਗਾ ਉਹੀ ਕਰਾਂਗੇ।
ਇਹ ਹਨ ਜੱਸੀ ਜਸਰਾਜ। ਇਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਬਿਨਾਂ ਕਾਰਨ ਦੱਸੇ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਸੀ, ਪਰ ਅੱਜ ਉਹ ਇੱਥੇ ਇਸ ਲਈ ਪਹੁੰਚੇ ਹਨ ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਉਹ ਆਪਣੀ ਸਫਾਈ ਪੇਸ਼ ਕਰਨਾ ਚਾਹੁੰਦੇ ਨੇ ਕਿ ਆਖਿਰ ਉਹਨਾਂ ਨੇ ਕੀ ਅਜਿਹੀ ਗਲਤੀ ਕੀਤੀ ਸੀ ਜਿਸ ਕਰਕੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੀਤਾ ਗਿਆ। ਪਰ ਜੇਕਰ ਕੇਜਰੀਵਾਲ ਵੱਲੋਂ ਅੱਜ ਉਹਨਾਂ ਨੂੰ ਕੋਈ ਭਰੋਸੇਯੋਗ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਉਂਦੀਆਂ ਚੋਣਾਂ ਦੇ ਵਿੱਚ ਕੋਈ ਅਹਿਮ ਫੈਸਲਾ ਉਹਨਾਂ ਵੱਲੋਂ ਕੀਤਾ ਜਾ ਸਕਦਾ ਹੈ। ਰਾਜੀਵ ਸ਼ਰਮਾ, A B P news, Amritsar.